ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਮੇਰੀ ਇੱਕ ਲਾਸਟ ਵੀਡੀਓ ਤੇ ਕਨੇਡਾ ਤੋਂ ਕਿਸੇ ਨੇ ਮੈਸੇਜ ਕੀਤਾ, ਕਹਿੰਦਾ ਬਾਈ ਜੀ ਮੈਂ ਇੱਕੀ ਸਾਲਾਂ ਤੋਂ ਲਗਭਗ ਕਨੇਡਾ ਰਹਿ ਰਿਹਾ ਤੇ ਮੇਰੇ ਲੜਕੇ ਦਾ ਐਕਸੀਡੈਂਟ ਹੋ ਗਿਆ ਸੀਗਾ, ਮੈਂ ਹਸਪਤਾਲ ਦੇ ਚੱਕਰ ਲਾ ਲਾ ਕੇ ਥੱਕਿਆ ਪਿਆ, ਸਿਰਫ ਪੇਨ ਕਿਲਰ ਦਿੱਤੇ ਜਾ ਰਹੇ ਆ, ਉਹਦਾ ਸਰੀਰ ਖੜਦਾ ਜਾ ਰਿਹਾ ਤੇ ਉਹਦੀ ਜਿਹੜੀ ਹੈਗੀ ਹੈ ਬਾਡੀ ਜਿਹੜੀ ਹੈਗੀ ਵਰਕ ਨਹੀਂ ਕਰ ਰਹੀ, ਉਹਦੇ 'ਚ ਇੰਪਰੂਵਮੈਂਟ ਨਹੀਂ ਹੋ ਰਹੀ ਤੇ ਮੈਂ ਆਪਦੇ ਜਵਾਕ ਨੂੰ ਇੰਡੀਆ ਲੈ ਕੇ ਆ ਰਿਹਾ। ਦੱਸੋ ਤੁਸੀਂ, ਆਹ ਹਾਲਾਤ ਹੈ ਕੈਨੇਡੀਅਨ ਹੈਲਥ ਸਿਸਟਮ ਦੇ ਤੇ ਆਪਾਂ ਸ਼ੇਖੀ ਮਾਰਨੋਂ ਨਹੀਂ ਹਟਦੇ ਵੀ ਨਾ ਜੀ ਤੁਸੀਂ ਕਨੇਡਾ ਨੂੰ ਮਾੜਾ ਨਾ ਕਹੋ, ਕਨੇਡਾ ਦੇ ਮਗਰ ਨਾ ਪਾਓ, ਕਨੇਡਾ ਬਾਰੇ ਗੱਲਾਂ ਨਾ ਕਰੋ। ਸੌਰੀ, ਜੁਲਾਈ ਮਹੀਨੇ ਦੇ ਵਿੱਚ ਇਕਤਾਲੀ ਹਜ਼ਾਰ ਬੰਦਿਆਂ ਦੀ ਜੌਬ ਚਲੀ ਗਈ। ਇਕਤਾਲੀ ਹਜ਼ਾਰ ਬੰਦਾ ਬਥੇਰਾ ਹੁੰਦਾ, ਇਹ ਔਨ ਰਿਕਾਰਡ ਹੈ। ਜੇ ਆਪਾਂ ਆਫ ਰਿਕਾਰਡ ਦੀ ਗੱਲ ਕਰੀਏ ਤਾਂ ਇਹ ਮੈਨੂੰ ਲੱਗਦਾ ਪੰਜਾਹ ਹਜ਼ਾਰ ਤੋਂ ਵੀ ਅੰਕੜਾ ਟੱਪਦਾ ਜਿਹੜੇ ਬੰਦਿਆਂ ਦੀ ਸਿਰਫ ਜੁਲਾਈ ਮਹੀਨੇ ਦੇ ਵਿੱਚ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਚਲੀ ਗਈ। ਤੇ ਅੱਗੇ ਅੱਗੇ ਦੇਖਿਓ ਵੀ ਹੋਣਾ ਕੀ ਹੈ। ਤੇ ਜੇ ਆਪਾਂ ਵੈਸੇ ਨਾਰਮਲ ਆਪਾਂ ਡਾਟੇ ਤੋਂ ਹਟ ਕੇ ਅੰਦਾਜ਼ਾ ਜਿਹਾ ਲਾਈਏ ਤਾਂ ਇੱਕ ਲੱਖ ਵੀਹ ਹਜ਼ਾਰ ਬੰਦਾ ਜੌਬਲੈਸ ਹੀ ਤੁਰਿਆ ਫਿਰਦਾ, ਉਹਦੇ ਕੋਲੇ ਜੌਬ ਹੀ ਹੈ ਨਹੀਂ ਕੋਈ। ਤੇ ਜਿਵੇਂ ਇੱਕ ਵਕੀਲ ਨੇ ਵੀ ਗੱਲ ਕਹੀ ਹੈ ਕਨੇਡਾ ਦੇ ਨੇ, ਉਹ ਕਹਿੰਦਾ ਅੱਠ ਸਾਢੇ ਅੱਠ lakh student out of status ਹੈ। ਦੇਖੋ ਤੁਸੀਂ ਹਾਲਾਤ ਦੇਖੋ ਕਿੱਧਰ ਨੂੰ ਜਾਣੇ ਆ। ਤੇ ਅੱਜ ਜਿਹੜੀ ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਿਹਾ, ਉਹਨੇ ਤਾਂ ਵੈਸੇ ਹੀ ਭੁਚਾਲ ਪੈ ਜਾਣਾ ਕਨੇਡਾ ਦੇ ਵਿੱਚ। ਇਸ ਕਰਕੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਖਾਸ ਕਰ ਕਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਜਿੰਨੇ ਵੀ ਬਾਹਰਲੇ ਮੁਲਕ ਆ ਉਹਨਾਂ ਦੇ ਨਾਲ ਰਿਲੇਟਡ ਜੋ ਵੀ ਨਿਊ ਅਪਡੇਟ ਹੁੰਦੀ ਆ ਤੁਹਾਨੂੰ ਇਸ ਚੈਨਲ ਤੇ ਮਿਲ ਜੂਗੀ। ਚੈਨਲ ਸਬਸਕ੍ਰਾਈਬ ਕਰ ਲਓ। ਖਬਰ ਵੱਲ ਵਧਦੇ ਹਾਂ। ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ ਵੀ ਇਸ ਖਬਰ ਨੇ ਕਨੇਡਾ ਦੇ ਵਿੱਚ ਵੈਸੇ ਹੀ ਭੁਚਾਲ ਪੈ ਜਾਣਾ, ਕਿਉਂਕਿ ਕਨੇਡਾ ਏਅਰਲਾਈਨ ਆ ਜਿਹੜਾ ਉਹ ਹ ਜਿਹੜੇ ਉਹਨਾਂ ਦੇ ਇੰਪਲਾਈ ਆ ਉਹਨਾਂ ਦੀ ਹੜਤਾਲ ਦੇ ਖਤਰੇ ਤੋਂ ਯਾਨੀ ਕਿ ਬਹੁਤ ਡਰੀ ਹੋਈ ਹੈ ਤੇ ਜਿਹੜੇ ਏਅਰਲਾਈਨ ਦੇ ਇੰਪਲਾਈ ਆ ਉਹ ਹੜਤਾਲ ਕਰਨ ਜਾ ਰਹੇ ਆ। ਤੇ ਇਹ ਛੋਟੀ ਖਬਰ ਨਹੀਂ, ਇਹ ਬਹੁਤ ਵੱਡੀ ਖਬਰ ਹੈ। ਕਨੇਡਾ ਦੀ ਜਿਹੜੀ ਇਕੋਨਮੀ ਆ ਹਿਲਾ ਕੇ ਰੱਖ ਦੂ ਜੇ ਹੜਤਾਲ ਤੇ ਚਲੀ ਗਈ। ਹੁਣ ਰੌਲਾ ਕੀ ਹੈ, ਜਿਹੜੇ ਫਲਾਈਟ ਅਟੈਂਡੈਂਟ ਹੈ ਦਸ ਹਜ਼ਾਰ ਕਨੇਡਾ ਏਅਰਲਾਈਨ ਦੇ ਵਿੱਚ ਕੰਮ ਕਰਦੇ ਆ, ਉਹ ਕਹਿੰਦੇ ਵੀ ਅਸੀਂ ਹੜਤਾਲ ਕਰਨ ਲੱਗੇ ਆ, ਵੀ ਉਹਨਾਂ ਦੀਆਂ ਕੁਛ ਮੰਗਾਂ ਹੈਗੀਆਂ। ਮੈਂ ਅੱਗੇ ਦੱਸਦਾ ਵੀ ਰੌਲਾ ਕੀ ਹੈ, ਕਿਸ ਵਜ੍ਹਾ ਕਰਕੇ ਕਰ ਰਹੇ ਆ। ਹੁਣ ਜਿਹੜੀ ਉਹਨਾਂ ਦੀ ਯੂਨੀਅਨ ਹੈ, Canadian Union of Public Employees, ਸ਼ਾਇਦ ਉਹਨੂੰ ਕਹਿੰਦੇ ਆ ਕਿਊਪ ਕਹਿੰਦੇ ਆ, ਕਿਊਪ ਉਹਨਾਂ ਦੀ ਯੂਨੀਅਨ ਹੈ। ਯੂਨੀਅਨ ਦੀ ਤੇ ਏਅਰਲਾਈਨ ਦੀ ਗੱਲ ਚੱਲ ਰਹੀ ਸੀ, ਪਰ ਉਹ ਗੱਲ ਕਿਸੇ ਸਿਰੇ ਨਹੀਂ ਚੜ੍ਹੀ ਗਈ। ਤੇ ਫਿਰ ਯੂਨੀਅਨ ਨੇ ਇਹ ਡਿਸਾਈਡ ਕੀਤਾ ਵੀ ਆਪਾਂ VOTING ਕਰਵਾ ਲੈਂਦੇ ਹਾਂ, ਜੇ VOTING ਦੇ ਵਿੱਚ EMPLOYEE ਚਾਹੁੰਦੇ ਆ ਵੀ ਆਪਾਂ ਹੜਤਾਲ ਕਰਨੀ ਚਾਹੀਦੀ ਹੈ ਫਿਰ ਆਪਾਂ ਹੜਤਾਲ ਕਰਾਂਗੇ। ਤੇ ਫਿਰ ਉਹਨਾਂ ਨੇ VOTING ਅਠਾਈ ਜੁਲਾਈ ਤੋਂ ਪੰਜ ਅਗਸਤ ਤੱਕ VOTING ਕਰਵਾਈ ਤੇ ਨੜਿਨਵੇਂ ਪੁਆਇੰਟ ਸੱਤ ਜਿਹੜੇ EMPLOYEE ਸੀਗੇ ਏਅਰ ਕਨੇਡਾ ਦੇ, ਉਹਨਾਂ ਨੇ VOTING ਕੀਤੀ ਤੇ ਵੋਟ ਕਰਕੇ ਕਿਹਾ ਵੀ ਹਾਂ, ਤੁਸੀਂ ਜਿਹੜਾ ਹੈਗਾ ਹੜਤਾਲ ਕਰ ਸਕਦੇ ਆ, ਕਿਉਂਕਿ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਕੈਨੇਡਾ ਏਅਰਲਾਈਨ ਸਾਡੇ ਨਾਲ ਧੱਕਾ ਕਰ ਰਹੀ ਹੈ। ਹੁਣ ਗੱਲ ਮੈਂ ਕਰ ਰਿਹਾ ਸੀ ਹੜਤਾਲ ਦੀ ਵਜ੍ਹਾ ਕੀ ਹੈ, ਇਹਦੀਆਂ ਬਹੁਤ ਸਾਰੀਆਂ ਵਜ੍ਹਾ ਹੈਗੀ ਆ। ਹੁਣ ਪਹਿਲੀ ਵਜ੍ਹਾ ਇਹ ਹੈ ਵੀ ਬਹੁਤ ਵੱਡਾ ਐਲੀਗੇਸ਼ਨ ਆ, ਇੱਕ ਸਭ ਨਾਲੋਂ ਵੱਡੀ ਏਅਰਲਾਈਨ ਹੋਵੇ, ਕਨੇਡਾ ਵਰਗੇ ਮੁਲਕ ਦੀ ਹੋਵੇ ਤੇ ਉਹਨਾਂ ਦੇ ਜਿਹੜੇ ਫਲਾਈਟ ਅਟੈਂਡੈਂਟਸ ਆ, ਉਹਨਾਂ ਦੇ ਇੰਪਲਾਈ ਇਹ ਐਲੀਗੇਸ਼ਨ ਲਾਉਣ ਕਨੇਡਾ 'ਤੇ ਕਿ ਸਾਡੇ ਤੋਂ ਮੁਫਤ ਕੰਮ ਕਰਵਾਇਆ ਜਾ ਰਿਹਾ, ਉਹ ਕੰਮ ਕਰਵਾਇਆ ਜਾ ਰਿਹਾ ਜਿਹੜਾ ਸਾਡਾ ਹੈ ਹੀ ਨਹੀਂ। ਤੇ ਦੇਖੋ ਤੁਸੀਂ ਹਾਲ ਕੀ ਹੋਊਗਾ ਵੀ ਗੌਰਮੈਂਟ ਏਅਰਲਾਈਨ ਹੈ, ਗੌਰਮੈਂਟ ਇੰਪਲਾਈਜ਼ ਹੈ, ਉਹਨਾਂ ਨਾਲ ਇਹ ਹੋ ਰਿਹਾ ਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਤੁਹਾਨੂੰ ਕਿਹਨੇ ਪੁੱਛਣਾ ਹੈਗਾ। ਪਹਿਲਾਂ ਤਨਖਾਹਾਂ ਮਾਰ ਲੈਣੀਆਂ ਦਾ ਟਰੈਂਡ ਸੀਗਾ, ਠੀਕ ਹੈ, ਸੌਰੀ ਟੂ ਸੇ ਵੀ ਆਪਣੇ ਪੰਜਾਬੀ ਸਭ ਨਾਲੋਂ ਪਹਿਲੇ ਨੰਬਰ 'ਤੇ ਸੀ, ਜਦੋਂ ਕੰਮ 'ਤੇ ਰੱਖ ਲੈਂਦੇ ਸੀ ਬੰਦੇ ਨੂੰ, ਮਹੀਨਾ ਦੋ ਮਹੀਨੇ ਕੰਮ ਕਰਵਾ ਕੇ ਮੁੜ ਕੇ ਸਤਿ ਸ੍ਰੀ ਅਕਾਲ ਕਰ ਰਹੇ ਕਰ ਦਿੰਦੇ ਸੀ ਵੀ ਜਾ ਭਾਈ ਤੂੰ ਹੋਰ ਲੱਭ ਲਾ, ਵੀ ਆਮ ਟਰੈਂਡ ਸੀ। ਅਤੇ ਹੁਣ ਸਰਕਾਰੀ ਮਹਿਕਮੇ ਕੈਨੇਡਾ ਏਅਰਲਾਈਨ ਹੀ ਉਹਨਾਂ ਦੇ ਇੰਪਲਾਈ ਨੂੰ ਠੱਗ ਰਹੀ ਹੈ ਅਤੇ ਦੇਖੋ ਤੁਸੀਂ ਹਾਲ, ਉਸ country ਦਾ ਹਾਲ ਕੀ ਹੋਊਗਾ। ਇਸ ਕਰਕੇ ਇਹੋ ਜਿਹੇ ਮੁਲਕ ਦੀ ਖਾਸ ਕਰਕੇ ਜਿਹੜੇ ਹਾਲਾਤ ਹੋਣੇ ਆ, ਦੇਖੋ ਤੁਸੀਂ ਕਿੱਧਰ ਨੂੰ ਜਾ ਰਹੇ ਆ। ਹੁਣ ਮੈਂ ਗੱਲ ਕਰ ਰਿਹਾ ਸੀ ਵੀ ਉਹ ਕਹਿ ਰਹੇ ਆ ਕਿ ਸਾਡੇ ਤੋਂ ਮੁਫਤ ਕੰਮ ਕਰਵਾਇਆ ਜਾ ਰਿਹਾ। ਹੁਣ ਉਹਨਾਂ ਦਾ ਕਹਿਣਾ ਹੈ ਵੀ ਟੇਕ ਆਫ ਕਰਨ ਤੋਂ ਪਹਿਲਾਂ ਅਤੇ ਲੈਂਡਿੰਗ ਕਰਨ ਤੋਂ ਬਾਅਦ ਕੁਛ ਕੰਮ ਸਾਡੇ ਤੋਂ ਕਰਵਾਇਆ ਜਾ ਰਿਹਾ ਜਿਹੜਾ ਸਾਡੇ ਜੋਬ ਪ੍ਰੋਫਾਈਲ ਦੇ ਵਿੱਚ ਹੀ ਹੈ ਨਹੀਂ ਅਤੇ ਉਹਦਾ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ ਹੈਗਾ। ਹੁਣ ਯੂਨੀਅਨ ਦਾ ਜਿਹੜੀ ਕਿਊਪ ਯੂਨੀਅਨ ਹੈ ਇਹਨਾਂ ਦੀ, ਜਿਹੜੀ Canada Union of Public Employees ਹੈ, ਯੂਨੀਅਨ ਹੈ, ਕਿਊਪ ਨੂੰ ਕਿਊਪ ਕਹਿੰਦੇ ਆ। ਕਿਊਪ ਦਾ ਕਹਿਣਾ ਹੈ ਕਿ ਦੋ ਹਜ਼ਾਰ ਸੰਨ ਦੋ ਹਜ਼ਾਰ ਤੋਂ ਬਾਅਦ ਸਿਰਫ ਸਾਡੀਆਂ ਜਿਹੜੀਆਂ ਤਨਖਾਹਾਂ ਦਾ ਦਸ ਪਰਸੈਂਟ ਵਾਧਾ ਕੀਤਾ ਗਿਆ, ਉਦੋਂ ਬਾਅਦ 'ਚ ਵਾਧਾ ਨਹੀਂ ਕੀਤਾ ਗਿਆ। ਤਾਂ ਤੁਹਾਨੂੰ ਹੈਰਾਨੀ ਹੋਊਗੀ, ਇੱਕ ਫਲਾਈਟ ਅਟੈਂਡੈਂਟ ਨੂੰ ਸਿਰਫ ਸਤਾਈ ਹਜ਼ਾਰ ਸਾਲਾਨਾ ਡਾਲਰ ਜਿਹੜੀ ਤਨਖਾਹ ਦਿੱਤੀ ਜਾਂਦੀ ਹੈ ਤਾਂ ਉਹਦਾ ਮਹੀਨੇ ਦਾ ਪਤਾ ਕਿੰਨਾ ਬਣਦਾ? ਬਾਈ ਸੌ ਪੰਜਾਹ ਰੁਪਏ ਬਣਦੇ ਆ ਡਾਲਰ ਮਹੀਨੇ ਦੇ। ਹੁਣ ਬਾਈ ਸੌ ਪੰਜਾਹ ਦੇ ਵਿੱਚ ਦੱਸੋ ਕਿ ਉਹ ਖਰਚੇ ਚਲਾਊਗਾ, ਕੀ ਉਹ ਖਰਚਾ ਕਰੂਗਾ, ਕੀ ਉਹ ਪੈਸੇ ਜੋੜੂਗਾ, ਕੀ ਉਹ ਗੱਡੀ ਦੀ ਕਿਸ਼ਤ ਲਾਊਗਾ ਜਾਂ ਘਰ ਲਾਊਗਾ ਜਾਂ ਬੱਚਿਆਂ ਨੂੰ ਮੇਨਟੇਨ ਕਰੂਗਾ, ਤੁਸੀਂ ਆਪ ਦੇਖ ਲਓ। ਅਤੇ ਇਸ ਕਰਕੇ ਉਹਨਾਂ ਦਾ ਜਿਹੜਾ ਹੈਗਾ ਰੌਲਾ ਜਾਇਜ਼ ਆ ਵਿਚਾਰਿਆਂ ਦਾ ਵੀ ਸਾਡੇ ਨਾਲ ਵਾਕਿਆ ਹੀ ਧੱਕਾ ਹੋ ਰਿਹਾ। ਹੁਣ ਦੂਜਾ ਇਹ ਕਾਰਨ ਹੈ ਵੀ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਹੈ ਫਲਾਈਟ ਅਟੈਂਡੈਂਟ ਦੇ ਤੌਰ 'ਤੇ ਕੰਮ ਕਰਦੀਆਂ, ਉਹ ਕਹਿੰਦੀਆਂ ਵੀ ਸਾਡੇ ਨਾਲ ਜਿਹੜਾ ਅਸਮਾਨਤਾ ਕੀਤੀ ਜਾਂਦੀ ਹੈ ਵੀ ਅਸੀਂ ਲੇਡੀਜ਼ ਹੈ, ਵੀ ਜੇ ਜੈਂਟਸ ਹੁੰਦੇ ਤਾਂ ਰੌਲਾ ਪਾਉਂਦੇ, ਵੀ ਸਾਨੂੰ ਜੈਂਟ ਲੇਡੀਜ਼ ਕਹਿ ਕੇ ਚੁੱਪ ਕਰਾ ਦਿੱਤਾ ਜਾਂਦਾ ਵੀ ਕੋਈ ਨਹੀਂ, ਇਹਨਾਂ ਦੀਆਂ ਮੰਗਾਂ ਨੂੰ ਕੀ ਆ, ਆਪਾਂ ਦੇਖਦੇ ਹਾਂ, ਕੋਈ ਗੱਲ ਨਹੀਂ, ਵੀ ਲੇਡੀਜ਼ ਕਰਕੇ ਹੀ ਅਸਮਾਨਤਾ ਕੀਤੀ ਜਾਂਦੀ ਹੈ। ਇੰਨੇ ਚਿਰ ਤੋਂ ਕਹਿੰਦੇ ਅਸੀਂ ਮੰਗ ਮੰਨ ਰਹੇ ਹਾਂ, ਪਰ ਸਾਨੂੰ ਸਿਰਫ ਲੇਡੀਜ਼ ਕਰਕੇ ਹੀ ਇਗਨੋਰ ਕਰ ਦਿੰਦੇ ਆ ਵੀ ਲੇਡੀਜ਼ ਆ, ਚਲੋ ਇਹਨਾਂ ਦਾ ਕੀ ਆ, ਹੈ ਨਾ, ਬਾਅਦ 'ਚ ਦੇਖ ਲਾਂਗੇ। ਅਤੇ ਹੁਣ ਉਹਨਾਂ ਨੇ ਸਖਤ ਨੋਟਿਸ ਲੈ ਲਿਆ ਵੀ ਨਹੀਂ, ਐਂ ਨਹੀਂ ਕੰਮ ਚੱਲਣਾ ਗਾ, ਵੀ ਹੁਣ ਆਪਾਂ ਨੂੰ ਜਿਹੜਾ ਹੈਗਾ ਸੰਘਰਸ਼ ਤੇਜ਼ ਕਰਨਾ ਪਊਗਾ। ਕੂਲਿੰਗ ਆਫ the period ਸੀਗਾ ਜਿਹੜਾ ਕੈਨੇਡੀਅਨ ਏਅਰਲਾਈਨ, ਕੈਨੇਡੀਅਨ ਪ੍ਰਬੰਧਕਾਂ ਅਤੇ ਯੂਨੀਅਨ ਦੇ ਪ੍ਰਬੰਧਕਾਂ ਦੇ ਵਿੱਚ ਗੱਲ ਚੱਲ ਰਹੀ ਸੀ, ਕੂਲਿੰਗ ਆਫ ਸੋਲਾਂ ਅਗਸਤ ਨੂੰ ਖਤਮ ਹੋ ਜਾ ਰਿਹਾ। ਉਹਨਾਂ ਨੇ ਸੋਲਾਂ ਅਗਸਤ ਤੱਕ ਜੇ ਕੋਈ ਗੱਲ ਸਿਰੇ ਚੜ੍ਹਦੀ ਆ ਤਾਂ ਠੀਕ ਆ, ਦੂਜਾ ਫਿਰ ਕਹਿੰਦੇ ਅਸੀਂ ਨਹੀਂ ਹੜਤਾਲ ਕਰ ਦਾਂਗੇ। ਹੁਣ ਜਿਹੜਾ ਕੂਲਿੰਗ ਆਫ ਪੀਰੀਅਡ ਹੈ ਉਹ ਸੋਲਾਂ ਅਗਸਤ ਨੂੰ ਖਤਮ ਹੋ ਜਾਣਾ ਅਤੇ ਯੂਨੀਅਨ ਨੇ ਬਾਏ ਲਾ ਬਹੱਤਰ ਘੰਟੇ ਪਹਿਲਾਂ ਉਹਨਾਂ ਨੂੰ ਨੋਟਿਸ ਜਾਰੀ ਕਰਨਾ ਹੁੰਦਾ ਕੈਨੇਡਾ ਏਅਰਲਾਈਨ ਨੂੰ ਵੀ ਅਸੀਂ ਹੜਤਾਲ 'ਤੇ ਚੱਲੇ ਹਾਂ। ਜੇ ਬਹੱਤਰ ਘੰਟੇ ਆਪਾਂ ਦੇਖੀਏ ਤਾਂ ਇਹਨਾਂ ਦੀ ਤੇਰ੍ਹਾਂ ਅਗਸਤ ਨੂੰ ਬਹੱਤਰ ਘੰਟੇ ਪੂਰੇ ਹੋ ਜਾਣਗੇ। ਤੇਰ੍ਹਾਂ ਅਗਸਤ ਨੂੰ ਇਹ ਕੈਨੇਡਾ ਏਅਰਲਾਈਨ ਨੂੰ ਨੋਟਿਸ ਜਾਰੀ ਕਰ ਦੂਗੀ ਯੂਨੀਅਨ ਵੀ ਅਸੀਂ ਹੜਤਾਲ 'ਤੇ ਚੱਲੇ ਹਾਂ, ਅਤੇ ਸੋਲਾਂ ਅਗਸਤ ਨੂੰ ਇਹ ਹੜਤਾਲ ਬਾਰਾਂ ਵਜੇ ਦਿਨ ਦੇ ਜਿਹੜੀ ਹੈਗੀ ਆ, ਸੋਰੀ ਬਾਰਾਂ ਵਜੇ ਰਾਤ ਨੂੰ ਜਦੋਂ ਦਿਨ ਚੜ੍ਹਦਾ, ਯਾਨੀ ਕਿ ਬਾਰਾਂ ਵੱਜ ਕੇ ਇੱਕ ਮਿੰਟ 'ਤੇ ਸ਼ੁਰੂ ਹੋ ਜਾਊਗੀ। ਅਤੇ ਹੁਣ ਉਹਦੇ ਨਾਲ ਅਸਰ ਕੀ ਹੋਣਾ? ਉਹਦੇ ਨਾਲ ਸਾਰੀ ਇਕੋਨਮੀ ਜਿਹੜੀ ਕੈਨੇਡਾ ਦੀ ਹਿੱਲ ਜਾਣੀ ਹੈ। ਹਿੱਲ ਕਿਵੇਂ ਜਾਣੀ ਆ? ਵੀ ਇੱਕ ਹਜ਼ਾਰ ਫਲਾਈਟਾਂ ਪ੍ਰਭਾਵਿਤ ਹੋਣਗੀਆਂ। ਕਿਵੇਂ ਪ੍ਰਭਾਵਿਤ ਹੋਣਗੀਆਂ? ਵੀ ਉਹਦੇ ਵਿੱਚੋਂ ਪੰਜ ਸੌ ਫਲਾਈਟ ਤਾਂ ਜਿਹੜੀ ਡੋਮੈਸਟਿਕ ਹੈ, ਚਾਰ ਸੌ ਤੀਹ ਫਲਾਈਟਾਂ ਲਗਭਗ ਅਮਰੀਕਾ ਨੂੰ ਜਾਂਦੀਆਂ, ਇੱਕ ਸੌ ਸੱਤਰ ਇੰਟਰਨੈਸ਼ਨਲ ਹੈ। ਅਤੇ ਜਿਹੜੀ ਇਹਨਾਂ ਦੀ ਹੈਗੀ ਆ ਐਸੋਸੀਏਸ਼ਨ ਕੈਨੇਡਾ ਦੀ ਜਿਹੜੀ ਸੈਰ ਸਪਾਟਾ, ਉਹ ਕਹਿੰਦੇ ਵੀ ਜੇ ਇਹ ਕੰਮ ਹੋ ਗਿਆ ਤਾਂ ਅਸੀਂ ਤਾਂ ਜਮਾਂ ਸੜਕ 'ਤੇ ਆ ਜਾਂਗੇ। ਜਿਹੜਾ ਮਾੜਾ ਮੋਟਾ ਕੈਨੇਡਾ ਟੂਰਿਸਟ ਦੇ ਬੇਸ 'ਤੇ ਪੈਸੇ ਕਮਾ ਰਿਹਾ, ਲੋਕ ਜੁੜੇ ਵੇ ਆ, ਰੁਜ਼ਗਾਰ ਜੁੜਿਆ ਵਾ, ਵੀ ਅਸੀਂ ਤਾਂ ਸੜਕਾਂ 'ਤੇ ਆ ਜਾਂਗੇ ਵੀ ਜੇ ਇਹ ਹੜਤਾਲ ਹੋ ਗਈ। ਪਰ ਜਿਹੜੀ ਕੈਨੇਡਾ ਏਅਰਲਾਈਨ ਨੇ ਦਾਅਵਾ ਕੀਤਾ ਵੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਉਹਨਾਂ ਦੀਆਂ ਜਾਇਜ਼ ਮੰਗਾਂ ਮੰਗਣ ਲਈ ਅਸੀਂ ਜਿਹੜਾ ਹੈਗਾ ਗੱਲਬਾਤ ਕਰ ਰਹੇ ਹਾਂ, ਪਰ ਜੇ ਗੱਲਬਾਤ ਸਿਰੇ ਨਾ ਚੜ੍ਹੀ, ਜਿਹੜੇ ਕੈਨੇਡੀਅਨ ਜਿਹੜੇ ਏਅਰਲਾਈਨ ਦੇ ਇੰਪਲਾਈ ਹੈਗੇ ਆ ਉਹ ਹੜਤਾਲ 'ਤੇ ਚਲੇ ਗਏ ਤਾਂ ਬੁਰਾ ਹਾਲ ਹੋ ਜਾਣਾ, ਲੋਕਾਂ ਨੂੰ ਵੀ ਸਮੱਸਿਆਵਾਂ ਸਾਹਮਣੀਆਂ। ਹੁਣ ਜਿਨ੍ਹਾਂ ਨੇ ਟਰੈਵਲ ਸ਼ਡਿਊਲ ਕੀਤਾ ਬੰਦਿਆਂ ਨੇ, ਉਹਨਾਂ ਦੀ ਖੱਜਲ ਖੁਆਰੀ ਹੋਊਗੀ। ਭਾਵੇਂ ਕਿ ਕੈਨੇਡੀਅਨ ਏਅਰਲਾਈਨ ਇਹ ਕਹਿ ਰਹੀ ਹੈ ਕਿ ਅਸੀਂ ਰੀਬੁਕਿੰਗ ਕਰ ਦਾਂਗੇ ਹੋਰ ਕਿਸੇ ਫਲਾਈਟ ਦੀ, ਜਾਂ ਉਹਨਾਂ ਦੀ ਕੈਂਸਲ ਕਰ ਦਾਂਗੇ ਜਾਂ ਰਿਫੰਡ ਕਰ ਦਾਂਗੇ, ਪਰ ਜਿਨ੍ਹਾਂ ਜਿਨ੍ਹਾਂ ਨੇ ਯਾਨੀ ਕਿ ਸੋਲਾਂ ਅਗਸਤ ਤੋਂ ਬਾਅਦ ਦੀਆਂ ਜਿਨ੍ਹਾਂ ਦੀਆਂ ਬੁਕਿੰਗਸ ਹੈਗੀਆਂ, ਉਹ ਆਪਦਾ ਵਿਚਾਰ ਕਰ ਲਓ ਵੀ ਤੁਸੀਂ ਜੇ ਤੁਹਾਡਾ ਕੋਈ ਇੰਸ਼ੋਰੈਂਸ ਹੈਗਾ, ਮੰਨ ਲਓ ਉਹਨਾਂ ਨੇ ਕੋਈ ਰੀਬੁੱਕ ਨਾ ਕੀਤੀ, ਤੁਸੀਂ ਕਲੇਮ ਕਰ ਸਕਦੇ ਆ। ਜੇ ਤੁਸੀਂ ਹਜੇ ਟਿਕਟ ਬੁੱਕ ਕਰਾਉਣੀ ਹੈ ਤਾਂ ਤੁਸੀਂ ਸੋਲਾਂ ਅਗਸਤ ਤੋਂ ਬਾਅਦ ਕੋਈ ਹੋਰ ਏਅਰਲਾਈਨ ਚੁਣ ਲਓ, ਹੈ ਨਾ। ਵੀ ਇੱਦਾਂ ਵੀ ਅਪਡੇਟ ਦੇਖਦੇ ਰਹੋ ਜੇ ਇਹਨਾਂ ਦੀ ਸਾਈਟ 'ਤੇ, ਜੇ ਹੜਤਾਲ ਹੁੰਦੀ ਆ ਤਾਂ। ਅਤੇ ਜੇ ਤੁਸੀਂ ਪਲੈਨ ਕਰ ਰਹੇ ਹੋ ਹੈਗੇ ਆ ਵੀ ਅਸੀਂ ਪਲੈਨ ਕਰਨਾ, ਵੀ ਤੁਸੀਂ ਘੱਟੋ ਘੱਟ ਸੱਠ ਦਿਨ ਬਾਅਦ ਜਿਹੜਾ ਹੈਗਾ ਉਹ ਪਲੈਨ ਕਰੋ, ਕਿਉਂਕਿ ਜੇ ਹੜਤਾਲ ਹੋਈ ਤਾਂ ਸੱਠ ਦਿਨ ਘੱਟੋ ਘੱਟ ਚੱਲ ਸਕਦੀ ਹੈ। ਅਤੇ ਇਸ ਕਰਕੇ ਜੇ ਉਹ ਸੱਠ ਦਿਨ ਦੇ ਸੋਲਾਂ ਅਗਸਤ ਤੋਂ ਲੈ ਕੇ ਸੱਠ ਦਿਨ ਦਾ ਪੀਰੀਅਡ ਦੇ ਵਿੱਚ ਵਿੱਚ ਤੁਸੀਂ ਕੋਈ ਨਾ ਪੰਗਾ ਲਿਓ। ਜੇ ਸੱਠ ਦਿਨ ਤੋਂ ਬਾਅਦ ਤੁਸੀਂ ਪਲੈਨ ਕਰ ਸਕਦੇ ਆ, ਸੋਲਾਂ ਅਗਸਤ ਤੁਸੀਂ ਵੇਟ ਕਰ ਲਓ ਵੀ ਸੋਲਾਂ ਅਗਸਤ ਨੂੰ ਹੋਣਾ ਕੀ ਹੈ। ਜੇ ਹੜਤਾਲ ਹੋਊਗੀ ਤਾਂ ਬੜੀ ਉਥਲ ਪੁਥਲ ਹੋ ਜਾਣੀ ਹੈ। ਅਤੇ ਮੈਂ ਜਿਵੇਂ ਕਹਿ ਰਿਹਾ ਸੀਗਾ ਵੀ ਕਨੇਡਾ ਸਰਕਾਰ ਕਨੇਡਾ ਏਅਰਲਾਈਨ ਦੇ ਇੰਪਲਾਈਜ਼ ਨਾਲ ਇੰਨਾ ਧੱਕਾ ਕਰਦੀ ਹੈ ਤੇ ਫਿਰ ਆਮ ਲੋਕਾਂ ਦੀ ਸੁਣਵਾਈ ਕੀ ਆ, ਦੱਸੋ? ਜਿਹੜੇ ਇੰਪਲਾਈ ਸਰਕਾਰ ਨੂੰ ਪੈਸਾ ਕਮਾ ਕੇ ਦੇ ਰਹੇ ਆ, ਠੀਕ ਆ, ਉਹਨਾਂ ਬੰਦਿਆਂ ਦੀਆਂ ਮੰਗਾਂ ਹੀ ਸਰਕਾਰ ਮੰਨ ਨਹੀਂ ਰਹੀ ਤੇ ਪ੍ਰਾਈਵੇਟ ਸੈਕਟਰ ਵਾਲੇ ਦੂਜੇ ਬੰਦਿਆਂ ਦੀਆਂ ਗੱਲਾਂ ਕਿੱਥੋਂ ਸੁਣਨਗੇ? ਹੁਣ ਇੱਕ ਹੋਰ ਇੰਪੋਰਟੈਂਟ ਗੱਲ ਹੈ, ਕਨੇ ਫੈਡਰਲ ਗੌਰਮੈਂਟ ਨੇ I think two point one billion dollar the budget ਰੱਖਤਾ ਵੀ ਅਸੀਂ ਜਿਹੜੇ ਕੈਨੇਡੀਅਨ ਆਰਮੀ ਵਾਲੇ ਆ ਜਾਂ ਹੋਰ ਫੋਰਸਸ ਆ, ਉਹਨਾਂ ਦੀਆਂ ਤਨਖਾਹਾਂ 'ਚ ਵਾਧਾ ਕਰ ਰਹੇ ਆ। ਤੇ ਫਿਰ ਨੈਚੁਰਲੀ ਗੱਲ ਆ ਵੀ ਜੇ ਤੁਸੀਂ ਉਹਨਾਂ ਦੀਆਂ ਤਨਖਾਹਾਂ 'ਚ ਵਾਧਾ ਕਰ ਰਹੇ ਆ, ਪ੍ਰਾਈਵੇਟ ਸੈਕਟਰ ਨੂੰ ਵੀ ਦੇਖੋ, ਉਹਨਾਂ ਦੇ ਲੋਕਾਂ ਦੀਆਂ ਮੰਗਾਂ ਵੱਲ ਵੀ ਧਿਆਨ ਦਿਓ, ਉਹਨਾਂ ਦੀ ਇਕੋਨਮੀ ਨੂੰ ਵੀ ਬੈਲੈਂਸ ਕਰੋ। ਜਿਹੜੇ ਫਲਾਈਟ ਅਟੈਂਡੈਂਸ ਹੈ ਅਟੈਂਡੈਂਟਸ ਆ ਰੋਜ਼ ਆਪਦੀ ਜਾਨ ਖਤਰੇ 'ਚ ਪਾ ਕੇ ਤੁਹਾਡੀ ਨੌਕਰੀ ਕਰ ਰਹੇ ਆ, ਤੁਹਾਨੂੰ ਪੈਸਾ ਕਮਾ ਕੇ ਦੇ ਰਹੇ ਆ, ਉਹਨਾਂ ਵੱਲ ਵੀ ਦੇਖੋ। ਇਸ ਕਰਕੇ ਜਿਹੜੇ ਹਾਲਾਤ ਆ ਨਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਬਾਹਲੇ ਚੰਗੇ ਨਹੀਂ। ਭਾਵੇਂ ਕਿ ਜਿਹੜੇ ਜਿਹੜੇ ਕੈਨੇਡੀਅਨ ਭਗਤ ਆ ਉਹ ਇਹ ਕਹਿ ਦਿੰਦੇ ਆ ਵੀ ਨਹੀਂ ਜੀ, ਤੁਸੀਂ ਇੱਦਾਂ ਦੀਆਂ ਖਬਰਾਂ ਨਾ ਦਿਆ ਕਰੋ, ਪਰ ਜਿਹੜੀ ਗੱਲ ਸੱਚ ਆ ਉਹ ਸੱਚ ਹੀ ਹੈ, ਉਹ ਸੱਚ ਹੀ ਰਹਿਣੀ ਹੈ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੀ ਚੱਲਿਓ ਵੀ ਤੁਸੀਂ ਉਥਲ ਪੁਥਲ ਹੁੰਦੀ ਕਿਵੇਂ ਆ। ਸਤਿ ਸ਼੍ਰੀ ਅਕਾਲ।